CM Mann ਦੇ ਵੱਲੋਂ ਹੜਤਾਲ ਤੇ ਗਏ ਤਹਿਸੀਲਦਾਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਅਤੇ ਹੁਣ ਤਹਿਸੀਲਦਾਰਾਂ ਨੂੰ ਦਿੱਤੀ ਚੇਤਾਵਨੀ ਦਾ 1 ਘੰਟਾ ਬਾਕੀ ਰਹਿ ਗਿਆ। CM ਦੀ ਸਖਤੀ ਦਾ ਅਸਰ ਵੀ ਦੇਖਣ ਨੂੰ ਮਿਲਿਆ। ਮੋਗਾ ਤੇ ਮੋਹਾਲੀ ਦੇ ਵਿੱਚ ਤਹਿਸੀਲਦਾਰ ਕੰਮ ਤੇ ਪਰਤੇ ਨੇ, ਜਦਕਿ ਲੁਧਿਆਣਾ, ਫਰੀਦਕੋਟ 'ਚ ਹੋਰ ਅਧਿਕਾਰੀਆਂ ਨੇ ਕੰਮ ਸੰਭਾਲ ਲਿਆ ਹੈ। ਸੰਗਰੂਰ ਦੇ ਵਿੱਚ ਵੀ ਡਿਪਟੀ ਕਮਿਸ਼ਨਰ ਨੇ ਦੂਜੇ ਅਧਿਕਾਰੀਆਂ ਨੂੰ ਚਾਰਜ ਦੇ ਦਿੱਤਾ ਹੈ। ਰਜਿਸਟਰੀਆਂ ਦਾ ਕੰਮ ਬਿਨਾਂ ਰੁਕਾਵਟ ਸ਼ੁਰੂ ਹੋ ਗਿਆ ਹੈ ਅਤੇ CM ਨੇ ਸ਼ਾਮ 5 ਵਜੇ ਤੱਕ ਦੀ ਡੈਡਲਾਈਨ ਦਿੱਤੀ ਹੈ ਕਿ ਜੇਕਰ ਸ਼ਾਮ 5 ਵਜੇ ਤੱਕ ਸਮੂਹਿਕ ਛੁੱਟੀ ਤੇ ਗਏ ਤਹਿਸੀਲਦਾਰ ਕੰਮ ਤੇ ਨਾ ਪਰਤੇ ਤਾਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ। ਹਾਲਾਂਕਿ ਕਈ ਥਾਵਾਂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਥਾਂ ਤੇ ਮੋਗਾ ਤੇ ਮੋਹਾਲੀ ਦੇ ਵਿੱਚ ਤਹਿਸੀਲਦਾਰ ਵਾਪਸ ਆਏ ਨੇ, ਤੇ ਅਸੀਂ ਇਹ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਤਹਿਸੀਲਦਾਰ ਵਾਪਸ ਆ ਚੁੱਕੇ ਨੇ, ਕਿਹੜੇ-ਕਿਹੜੇ ਤਹਿਸੀਲਾਂ ਦੇ ਵਿੱਚ ਤਹਿਸੀਲਦਾਰ ਵਾਪਸ ਆ ਚੁੱਕੇ ਨੇ ਤੇ ਕੰਮਕਾਰ ਦੇ ਹਾਲਾਤ ਕੀ ਨੇ। ਤੇ ਇਸ ਵੇਲੇ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਲਾਈਵ ਮੌਜੂਦ ਨੇ। ਰਾਜੀਵ, ਜੇਕਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਹਾਲਾਤ ਕਿਵੇਂ ਦੇ ਨੇ? ਕਿਉਂਕਿ ਇੱਕ ਪਾਸੇ CM Mann ਦੇ ਵੱਲੋਂ ਸਿੱਧੀ ਚੇਤਾਵਨੀ ਕਿ ਤਹਿਸੀਲਦਾਰਾਂ ਨੂੰ ਕਹਿ ਦਿੱਤਾ ਗਿਆ ਹੈ ਕੰਮ ਤੇ ਆ ਜਾਓ, ਨਹੀਂ ਤਾਂ ਸਸਪੈਂਡ ਕਰ ਦੇਵਾਂਗੇ, ਤੇ ਹੁਣ ਆਖਰੀ ਘੰਟਾ ਬਚਿਆ, ਉਸ ਚੇਤਾਵਨੀ ਦਾ ਕੀ ਅਸਰ ਦੇਖਣ ਨੂੰ ਮਿਲ ਰਿਹਾ ਹੈ?
ਬਿਲਕੁਲ ਸਰਕਾਰੀ ਜਿਹੜਾ ਸਮਾਂ ਹੈ 5 ਵਜੇ ਤੱਕ ਤਹਿਸੀਲਦਾਰ ਜਿਹੜੇ ਨੇ ਆਪਣੇ ਆਪਣੇ ਦਫ਼ਤਰਾਂ ਦੇ ਵਿੱਚ ਸੀਟਾਂ ਤੇ ਨਜ਼ਰ ਆਉਂਦੇ ਨੇ, ਪਰ ਕਿਉਂਕਿ ਜਿਹੜੀ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਗਿਆ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਵੱਲੋਂ ਜਿਹੜੀ ਚੇਤਾਵਨੀ ਦਿੱਤੀ ਗਈ ਹੈ, ਤਾਂ ਥੋੜੀ ਦੇਰ ਪਹਿਲਾਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਬਿਆਨ ਜਾਰੀ ਕੀਤਾ ਜਾਂਦਾ, ਇੱਕ ਲਿਸਟ ਜਾਰੀ ਕੀਤੀ ਜਾਂਦੀ ਹੈ ਕਿ PCS ਅਧਿਕਾਰੀ ਤੇ ਕਾਨੂੰਗੋ ਜਿਹੜੇ ਨੇ ਉਹ ਤਹਿਸੀਲਦਾਰ ਦਾ ਜਿਹੜਾ ਕੰਮ ਹੈ ਉਹ ਕਰਨਗੇ। ਕਿਸੇ ਤਰ੍ਹਾਂ ਦੀ ਕਿਸੇ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਸ ਦੇ ਵਿੱਚ ਕੋਈ ਵੀ ਅੜਚਨ ਨਹੀਂ ਆਏਗੀ, ਯਾਨੀ ਕਿ ਕੰਮਕਾਜ ਜਿਹੜਾ ਸਹੀ ਤਰੀਕੇ ਦੇ ਨਾਲ। ਪਰ ਇਸ ਵੇਲੇ ਦੇ ਤਾਜ਼ਾ ਹਾਲਾਤ ਇਹ ਹੈ ਕਿ ਕਿਸੇ ਵੀ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚ ਕੋਈ ਵੀ ਤਹਿਸੀਲਦਾਰ ਦੀ ਜਗ੍ਹਾ ਦੇ ਉੱਤੇ ਮੌਜੂਦ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਦਫ਼ਤਰ ਦੇ ਵਿੱਚ ਵੀ ਕੁਰਸੀ ਜਿਹੜੀ ਹੈ ਉਹ ਖਾਲੀ ਨਜ਼ਰ ਆ ਰਹੀ ਹੈ। ਹਾਲਾਂਕਿ ਬਾਕੀ ਸਟਾਫ ਜਿਹੜਾ ਉਹ ਜ਼ਰੂਰ ਮੌਜੂਦ ਹੈ, ਉਹ ਆਪਣਾ ਕੰਮਕਾਰ ਜਿਹੜਾ ਕਰਦਾ ਹੋਇਆ ਨਜ਼ਰ ਆ ਰਿਹਾ, ਪਰ ਤਹਿਸੀਲਦਾਰਾਂ ਦੀ ਜਿਹੜੀ ਕੁਰਸੀ ਹੈ ਉਹ ਖਾਲੀ ਨਜ਼ਰ ਆ ਰਹੀ ਹੈ। ਔਰ ਜਿਸ ਤਰ੍ਹਾਂ ਜਿਹੜਾ ਬਿਆਨ ਜਾਰੀ ਹੋਇਆ ਡਿਪਟੀ ਕਮਿਸ਼ਨਰ ਵੱਲੋਂ ਕਿ ਕਾਨੂੰਗੋ ਔਰ ਜਿਹੜੇ PCS ਅਧਿਕਾਰੀ ਨੇ ਉਹ ਇਹਨਾਂ ਕੁਰਸੀਆਂ ਤੇ ਬੈਠੇ ਨਜ਼ਰ ਆਉਣਗੇ, ਉਹਨਾਂ ਦੀਆਂ ਡਿਊਟੀਆਂ ਜਿਹੜੀਆਂ ਨੇ ਬਕਾਇਦਾ ਤੌਰ ਤੇ ਲਗਾ ਦਿੱਤੀਆਂ ਗਈਆਂ। ਤਾਂ ਇਹ ਇੱਕ ਤਹਿਸੀਲ ਦੀ ਤਸਵੀਰ ਹੈ। ਹੁਣ ਦੂਸਰੇ ਪਾਸੇ ਦੀ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹ ਅੰਮ੍ਰਿਤਸਰ ਦੀ ਜਿਹੜੀ ਸਬ ਰਜਿਸਟਰਾਰ 3 ਦਾ ਦਫ਼ਤਰ ਹੈ। ਤਾਂ ਇਸ ਤੋਂ ਬਾਅਦ ਤਹਿਸੀਲਦਾਰ ਅੰਮ੍ਰਿਤਸਰ 1 ਦਾ ਆਫਿਸ ਜਿਹੜਾ, ਉੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਅਧਿਕਾਰੀ ਫਿਲਹਾਲ ਜੋ ਹੈ ਉਹ ਤਾਂ ਇੱਥੇ ਜੋ ਹੈ ਮੈਡਮ ਨਜ਼ਰ ਆ ਰਹੇ ਨੇ। ਪਰ ਦੂਸਰੇ ਪਾਸੇ ਮੈਂ ਦੱਸਦਾ, ਇਹ ਮੈਡਮ ਤਹਿਸੀਲਦਾਰ ਦੀ ਡਿਊਟੀ ਦੇ ਉੱਤੇ ਬੈਠੇ ਨੇ, ਗੱਲ ਕਰ ਸਕਦੇ ਹਾਂ। ਮੈਮ, ਤੁਸੀਂ ਐਜ਼ ਅ ਤਹਿਸੀਲਦਾਰ ਡਿਊਟੀ ਨਿਭਾ ਰਹੇ ਹੋ, ਤਾਂ ਵੈਸੇ ਕਿਉਂਕਿ ਹੁਣੇ ਡੀਸੀ ਸਾਹਿਬ ਮੈਡਮ ਵੱਲੋਂ ਇੱਕ ਜਿਹੜਾ ਆਰਡਰ ਜਾਰੀ ਹੋਇਆ ਸੀ ਕਿ ਜਿਹੜੇ ਕਾਨੂੰਗੋ ਔਰ ਜਿਹੜੇ ਪੀਸੀਐਸ ਅਧਿਕਾਰੀ ਨੇ ਉਹ ਤਹਿਸੀਲਦਾਰਾਂ ਦੀ ਡਿਊਟੀ। ਤਾਂ ਤੁਸੀਂ ਤਹਿਸੀਲਦਾਰ ਹੋ ਜਾਂ ਕਿਸੇ ਹੋਰ ਅਹੁਦੇ ਤੇ?
ਮੈਂ ਤਹਿਸੀਲਦਾਰ ਹਾਂ, ਤਹਿਸੀਲਦਾਰ ਹਾਂ ਜੀ।
ਤੁਸੀਂ ਸਮੂਹਿਕ ਛੁੱਟੀ ਤੇ ਨਹੀਂ ਗਏ?
ਨਹੀਂ, ਮੈਂ ਉਹ ਤੇ ਸਬ ਰਜਿਸਟਰਾਰ ਦੀ ਹੈਗੀ ਸੀ ਨਾ, ਫਿਰ ਵਰਕ ਦੀ ਹੈਗੀ, ਬਾਕੀ ਤਾਂ ਆਪਾਂ ਆਫੀਸ਼ੀਅਲੀ ਵਰਕ ਕਰ ਰਹੇ ਹਾਂ।
ਨਹੀਂ, ਜਿਹੜੀ ਹੜਤਾਲ ਦੀ ਮੈਡਮ ਗੱਲ ਕੀਤੀ ਸੀ, ਹੜਤਾਲ ਤੇ ਨਹੀਂ ਸੀ ਗਏ ਜਿਹੜੀ ਰਜਿਸਟਰ ਤਹਿਸੀਲਦਾਰਾਂ ਦੀ ਹੜਤਾਲ?
ਹਾਂਜੀ। ਮੇਰੇ ਕੋਲ ਰਜਿਸਟ੍ਰੇਸ਼ਨ ਵਰਕ ਹੀ ਨਹੀਂ ਸੀ ਹੈਗਾ।
ਓਕੇ, ਤੇ ਕਿੰਨਾ ਕੋਲ ਅੰਮ੍ਰਿਤਸਰ ਦੇ ਵਿੱਚ ਕੰਮ ਕਿੰਨਾ ਦੇ ਕੋਲ ਹੈ?
ਸਬ ਰਜਿਸਟਰ 1, 2 ਤੇ 3 ਕੋਲ ਮੇਰੇ ਕੋਲ ਹੈ।
ਤਾਂ ਜਿਨ੍ਹਾਂ ਕੋਲ ਇਹ ਉਹ ਅਧਿਕਾਰੀ ਨੇ ਜਿਨ੍ਹਾਂ ਕੋਲ ਰਜਿਸਟ੍ਰੇਸ਼ਨ ਦਾ ਕੰਮ ਨਹੀਂ ਹੈ, ਪਰ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਦੇ ਉੱਤੇ ਡਿਊਟੀ ਹੈ, ਉਹ ਮੈਂ ਦਿਖਾ ਦਿਆਂ ਕਿ ਉਹ ਦਫ਼ਤਰ ਫਿਲਹਾਲ ਖਾਲੀ ਨਜ਼ਰ ਆ ਰਹੇ ਨੇ। ਤਾਂ ਇਹ ਤਹਿਸੀਲਦਾਰ 1 ਦਾ ਜਿਹੜਾ ਆਫਿਸ ਹੈ, ਕਿਉਂਕਿ ਉਹ ਜਿਹੜੇ ਤਹਿਸੀਲਦਾਰ ਅਸੀਂ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤਾਂ ਮੈਡਮ ਦਾ ਕਹਿਣਾ ਸੀ ਕਿ ਮੇਰੇ ਕੋਲ ਰਜਿਸਟ੍ਰੇਸ਼ਨ ਦੀ ਡਿਊਟੀ ਜਿਹੜੀ ਹੈ ਉਹ ਨਹੀਂ ਹੈ। ਤਾਂ ਜਿਨ੍ਹਾਂ ਦੇ ਕੋਲ ਰਜਿਸਟ੍ਰੇਸ਼ਨ ਦੀ ਡਿਊਟੀ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਉਹ ਜਗ੍ਹਾ ਹੈ ਜਿੱਥੇ ਬਕਾਇਦਾ ਜਦੋਂ ਕਿਸੇ ਦੀ ਕੋਈ ਰਜਿਸਟਰੀ ਹੁੰਦੀ ਹੈ ਤਾਂ ਇਸ ਜਗ੍ਹਾ ਦੇ ਉੱਤੇ ਤਸਵੀਰ ਉਹਨਾਂ ਦੀ ਜਿਹੜੀ ਖਿਚਵਾਈ ਜਾਂਦੀ ਹੈ ਔਰ ਬਿਲਕੁਲ ਸਾਹਮਣੇ ਇਹ ਆਫਿਸ ਹੈ ਤਹਿਸੀਲਦਾਰ ਦਾ, ਜੋ ਕਿ ਇਸ ਵੇਲੇ ਖਾਲੀ ਨਜ਼ਰ ਆ ਰਿਹਾ ਹੈ। ਕੁਰਸੀ ਦੇ ਉੱਤੇ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਹੈ। ਤਾਂ ਇਹ ਸਬ ਰਜਿਸਟਰਾਰ ਅੰਮ੍ਰਿਤਸਰ 2 ਦਾ ਆਫਿਸ ਹੈ। ਇਸੇ ਤਰ੍ਹਾਂ ਹੋਰ ਵੀ ਜਿਹੜੇ ਆਫਿਸ ਨੇ ਤਹਿਸੀਲਦਾਰਾਂ ਦੇ, ਉਹ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਡਿਪਟੀ ਕਮਿਸ਼ਨਰ ਵੱਲੋਂ ਭਾਵੇਂ ਲਿਖਤੀ ਰੂਪ ਦੇ ਵਿੱਚ ਇੱਕ ਜਿਹੜਾ ਬਿਆਨ ਵੀ ਜਾਰੀ ਕੀਤਾ ਗਿਆ ਕਿ ਜਿਹੜੇ ਪੀਸੀਐਸ ਅਧਿਕਾਰੀ ਨੇ ਔਰ ਕਾਨੂੰਗੋ ਜਿਹੜੇ ਨੇ ਉਹ ਤਹਿਸੀਲਦਾਰ ਦੀ ਡਿਊਟੀ ਜੋ ਹੈ ਨਿਭਾਉਣਗੇ ਔਰ ਕਿਸੇ ਤਰ੍ਹਾਂ ਦੀ ਕਿਸੇ ਨੂੰ ਪਰੇਸ਼ਾਨੀ ਜਿਹੜੀ ਹੈ ਉਹ ਨਹੀਂ ਆਉਣ ਦਿੱਤੀ ਜਾਏਗੀ। ਤਾਂ ਇਹ ਤਹਿਸੀਲਦਾਰ ਜਿੱਥੇ ਬੈਠਦੇ ਨੇ, ਅੰਮ੍ਰਿਤਸਰ ਤਹਿਸੀਲ ਹੈ, ਅਕਸਰ ਇੱਥੇ ਕਾਫੀ ਜ਼ਿਆਦਾ ਜਿਹੜੀ ਭੀੜ ਹੈ ਉਹ ਨਜ਼ਰ ਆਉਂਦੀ ਹੈ, ਪਰ ਲਗਭਗ ਸਾਰੇ ਦਫ਼ਤਰ ਜਿਹੜੇ ਨੇ ਉਹ ਖਾਲੀ ਨਜ਼ਰ ਆ ਰਹੇ ਨੇ। ਤਾਂ ਹੁਣ ਦੂਸਰੇ ਪਾਸੇ ਦੀ ਮੈਂ ਤਸਵੀਰ ਦਿਖਾਉਣਾ ਕਿ ਜਿਸ ਤਰ੍ਹਾਂ ਉੱਥੇ ਮੈਂ ਦਿਖਾਇਆ ਕਿ ਕੋਈ ਵੀ ਮੌਜੂਦ ਨਹੀਂ ਹੈ, ਤਾਂ ਇਹ ਵੀ ਤਹਿਸੀਲਦਾਰ ਦਾ ਆਫਿਸ ਹੈ। ਲੋਕ ਜ਼ਰੂਰ ਇੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ ਕਿ ਕਦੋਂ ਉਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਦਾ ਕੰਮ ਹੈ ਉਹ ਹੋਏਗਾ। ਤਾਂ ਇਹ ਤੁਸੀਂ ਦੇਖ ਸਕਦੇ ਕਿ ਸਬ ਰਜਿਸਟਰਾਰ ਅੰਮ੍ਰਿਤਸਰ 1, ਤਾਂ ਇੱਥੇ ਵੀ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਸਟਾਫ ਭਾਵੇਂ ਮੌਜੂਦ ਹੈ ਪਰ ਤਹਿਸੀਲਦਾਰ ਦੀ ਕੁਰਸੀ ਦੇ ਉੱਤੇ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਹੈ। ਤਾਂ ਜਿਹੜੀ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਗਿਆ, ਜਿਸ ਨੂੰ ਲੈ ਕੇ ਕਿ ਮੁੱਖ ਮੰਤਰੀ ਵੱਲੋਂ ਵੀ ਇਹ ਚੇਤਾਵਨੀ ਇਹਨਾਂ ਅਧਿਕਾਰੀਆਂ ਨੂੰ ਦਿੱਤੀ ਹੈ ਔਰ ਨਾਲ ਦੀ ਨਾਲ ਇੱਕ ਜਿਹੜਾ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਤਹਿਸੀਲਦਾਰਾਂ ਦੀ ਜਗ੍ਹਾ ਤੇ ਹੋਰ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਤੈਨਾਤ ਕਰ ਦਿੱਤਾ ਗਿਆ।
ਜੀ
ਲੋਕ ਤੁਸੀਂ ਦੇਖ ਸਕਦੇ ਹੋ ਕਿ ਪਰੇਸ਼ਾਨ ਹੋ ਰਹੇ ਨੇ ਔਰ ਕਈ ਕਈ ਘੰਟੇ ਇਹਨਾਂ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਭਾਈ ਸਾਹਿਬ, ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਪਹੁੰਚੇ ਹੋ ਔਰ ਕੁਝ ਦੱਸਿਆ ਗਿਆ ਕਿ ਕੋਈ ਬੈਠੇਗਾ ਸੀਟ ਤੇ ਕਿ ਨਹੀਂ?
ਮੈਂ ਤੇ ਪ੍ਰੈਕਟਿਸ ਹੀ ਕਰਨਾ ਐਜ਼ ਐਡਵੋਕੇਟ ਹਾਂ। ਉਹਨਾਂ ਦੀ ਅਪਾਇੰਟਮੈਂਟ ਹੈ ਅੱਜ ਦੀ, ਉਹ ਪਾਰਟੀਆਂ ਦੀ, ਤੇ ਰੀਸ਼ਡਿਊਲ ਕੀਤਾ। ਪਹਿਲੇ ਕੱਲ੍ਹ ਦੀ ਸੀ, ਅੱਜ ਰੀਸ਼ਡਿਊਲ ਕਰ ਲਈ, ਕਿਉਂਕਿ ਇੱਕ ਵਾਰੀ ਚਾਂਸ ਹੁੰਦਾ ਗਵਰਨਮੈਂਟ ਵੱਲੋਂ, ਤੁਸੀਂ ਇੱਕ ਵਾਰੀ ਲੈ ਸਕਦੇ ਹੋ। ਉਹਨਾਂ ਨੇ ਬਾਹਰ ਜਾਣਾ, ਇਹਨਾਂ ਨੇ ਵੀ ਇਹ ਬਾਹਰੋਂ ਆਏ ਦੇ, ਤੇ ਸਿਰਫ ਅਸੀਂ ਕਿਹਾ ਸੀ ਕਿ ਅੱਜ
ਤੇ ਹੁਣ ਜਿਸ ਤਰ੍ਹਾਂ ਜੇਕਰ ਨਹੀਂ ਬੈਠਦਾ ਤਹਿਸੀਲਦਾਰ ਤੇ ਇਹਨਾਂ ਨੂੰ ਕਿੰਨੀ ਕੁ ਖੱਜਲ ਖੁਆਰੀ ਜਿਹੜੀ ਹੋਈ?
ਖੱਜਲ ਖਰਾਬੀ, ਉਹਨਾਂ ਦੀ ਫਲਾਈਟ ਹੈ 7 ਵਜੇ ਦੀ, ਉਹਨਾਂ ਨੇ ਨਿਕਲ ਜਾਣਾ, ਦੁਬਾਰਾ ਆਉਣਾ ਪਏਗਾ ਇਹਨਾਂ ਨੂੰ ਰਜਿਸਟਰੀ ਕਰਾਉਣ ਵਾਸਤੇ।
ਹੁਣ ਉਹਨਾਂ ਨੇ
ਕਿੰਨੀ ਕੁ ਦੇਰ ਤੋਂ ਸਰ ਇੰਤਜ਼ਾਰ ਕਰ ਰਹੇ ਹੋ ਤੁਸੀਂ? ਕੋਈ ਤੁਹਾਨੂੰ ਲੱਗ ਰਿਹਾ ਕੋਈ ਨਜ਼ਰ ਆ ਰਹੀ ਕੋਈ ਉਮੀਦ ਦੀ ਕਿਰਨ ਕਿ ਕੋਈ ਬੈਠੇਗਾ?
ਉਮੀਦ ਤੇ ਦੁਨੀਆ ਕਾਇਮ ਹੈ ਜੀ, ਕਰੀਏ ਕੀ? ਆਪਸ਼ਨ ਹੈਗੀ ਹੈ ਕੋਈ? ਫਲਾਈਟ ਤੇ ਹੈ ਵਾਪਸੀ ਦੀ 7 ਵਜੇ ਦੀ, ਪਰ ਆਪਸ਼ਨ ਕੀ ਹੈਗੀ ਹੈ?
ਪਰ ਤੁਹਾਨੂੰ ਹਾਲੇ ਤੱਕ ਦੱਸਿਆ ਕੁਝ ਨਹੀਂ ਹੈ।
ਹਾਲੇ ਕੁਛ ਨਹੀਂ ਪਤਾ।
ਤਾਂ ਇਹ ਪੂਰਾ ਪਰਿਵਾਰ ਹੈ, ਇਹਨਾਂ ਨੇ ਇੱਥੋਂ ਫਲਾਈਟ ਲੈ ਕੇ ਵਾਪਸ ਜਾਣਾ ਹੈ ਔਰ ਅੱਜ ਦੀ ਅਪਾਇੰਟਮੈਂਟ ਸੀ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਲੋਕ ਖੱਜਲ ਖੁਆਰ ਹੋ ਰਹੇ ਨੇ। ਸਰਕਾਰ ਵੱਲੋਂ ਭਾਵੇਂ ਕਿ ਇਹ ਦਾਅਵਾ ਵੀ ਕੀਤਾ ਗਿਆ, ਡਿਪਟੀ ਕਮਿਸ਼ਨਰ ਵੱਲੋਂ ਵੀ ਬਕਾਇਦਾ ਇੱਕ ਬਿਆਨ ਜਾਰੀ ਕੀਤਾ ਗਿਆ ਕਿ ਤਹਿਸੀਲਦਾਰਾਂ ਦੀ ਜਗ੍ਹਾ ਦੇ ਉੱਤੇ ਪੀਸੀਐਸ ਅਧਿਕਾਰੀ ਜਾਂ ਜਿਹੜੇ ਕਾਨੂੰਗੋ ਨੇ ਉਹ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਉਹ ਨਿਭਾਉਣਗੇ, ਪਰ ਫਿਲਹਾਲ ਅੰਮ੍ਰਿਤਸਰ ਦੇ ਵਿੱਚ ਤਹਿਸੀਲਦਾਰਾਂ ਦੀਆਂ ਜਿਹੜੀਆਂ ਕੁਰਸੀਆਂ ਨੇ ਉਹ ਖਾਲੀ ਨਜ਼ਰ ਆ ਰਹੀਆਂ ਔਰ ਲੋਕ ਇਸ ਤਰੀਕੇ ਦੇ ਨਾਲ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ ਜੀ।
ਬਿਲਕੁਲ ਰਾਜੀਵ, ਫਿਲਹਾਲ ਦੇ ਲਈ ਸ਼ੁਕਰੀਆ। ਤਾਂ ਅੰਮ੍ਰਿਤਸਰ ਦੇ ਵਿੱਚ ਹਾਲੇ ਤਹਿਸੀਲਾਂ ਦੇ ਵਿੱਚ ਕੰਮਕਾਰ ਸ਼ੁਰੂ ਨਹੀਂ ਹੋਇਆ ਏ, ਨਾ ਹੀ ਜਿਹੜੇ ਪੀਸੀਐਸ ਅਧਿਕਾਰੀ ਨੇ ਤੇ ਨਾ ਹੀ ਜਿਹੜੇ ਕਾਨੂੰਗੋ ਨੇ ਉਹਨਾਂ ਦੇ ਵੱਲੋਂ ਰਜਿਸਟਰੀ ਦਾ ਕੰਮ ਕੋਈ ਸ਼ੁਰੂ ਕੀਤਾ ਗਿਆ ਤੇ ਤਹਿਸੀਲਦਾਰ ਵੀ ਵਾਪਸ ਆਪਣੇ ਕੰਮ ਤੇ ਆਪਣੀ ਡਿਊਟੀ ਤੇ ਨਹੀਂ ਪਰਤੇ, ਕਿਉਂਕਿ ਤਹਿਸੀਲਦਾਰਾਂ ਦੇ ਵੱਲੋਂ ਸ਼ੁੱਕਰਵਾਰ ਤੱਕ ਰਜਿਸਟਰੀਆਂ ਬੰਦ ਕਰਨ ਦਾ ਐਲਾਨ ਕੀਤਾ ਹੋਇਆ, ਪਰ ਸਰਕਾਰ ਦੇ ਵੱਲੋਂ ਬਦਲਵੇਂ ਪ੍ਰਬੰਧ ਕੀਤੇ ਗਏ। ਪੀਸੀਐਸ ਅਧਿਕਾਰੀਆਂ ਨੂੰ ਤੇ ਕਾਨੂੰਗੋਆਂ ਨੂੰ ਇਸ ਦਾ ਚਾਰਜ ਦਿੱਤਾ ਗਿਆ ਕਿ ਉਹ ਰਜਿਸਟਰੀਆਂ ਕਰਨਗੇ। ਪਰ ਅੰਮ੍ਰਿਤਸਰ ਦੀਆਂ ਇਸ ਵੇਲੇ ਅਸੀਂ ਤਸਵੀਰਾਂ ਤੁਹਾਨੂੰ ਦਿਖਾਈਆਂ।
ਅੱਜ ਬਾਅਦ ਜਿਹੜੀ ਹੈ ਮੋਗਾ ਦੇ ਤਹਿਸੀਲ ਦਫ਼ਤਰ ਦੇ ਵਿੱਚ ਕੰਮਕਾਜ ਸ਼ੁਰੂ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਮਰੇ ਅਸੀਂ ਤੁਹਾਨੂੰ ਸਵੇਰ ਦਿਖਾਏ ਸੀਗੇ, ਜਿਹੜੇ ਕਿ ਬੰਦ ਸੀਗੇ, ਜਿੱਥੇ ਕਿ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਸੀਗਾ, ਹੁਣ ਉਸ ਕਮਰੇ ਦੇ ਵਿੱਚ ਅਧਿਕਾਰੀ ਜਿਹੜੇ ਆ ਬੈਠੇ ਨੇ। ਹਾਲਾਂਕਿ ਤਹਿਸੀਲਦਾਰ ਸਾਹਿਬ ਵੀ ਜਿਹੜੇ ਇੱਥੇ ਬੈਠ ਚੁੱਕੇ ਨੇ ਔਰ ਜਿਹੜਾ ਕੰਮਕਾਰ ਸ਼ੁਰੂ ਕਰਤਾ। ਇਹ ਕਾਊਂਟਰ ਹੈ ਜਿੱਥੇ ਕੰਮਕਾਰ ਸ਼ੁਰੂ ਹੋਇਆ। ਇਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਬਹਿੰਦੇ ਨੇ, ਤਹਿਸੀਲਦਾਰ ਵੀ ਇਸ ਸੀਟ ਤੇ ਬੈਠੇ ਨੇ ਤਾਂ ਕਿ ਲੋਕਾਂ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ। ਹਾਲਾਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬ ਨੇ ਆਦੇਸ਼ ਦਿੱਤੇ ਹੈ ਕਿ ਕਾਨੂੰਗੋ ਵਗੈਰਾ ਜਾਂ ਹੋਰ ਅਧਿਕਾਰੀਆਂ ਨੂੰ ਬੈਠਣ ਲਈ ਆਦੇਸ਼ ਦਿੱਤੇ ਹੈ ਕਿ ਕੰਮਕਾਰ ਬੰਦ ਨਹੀਂ ਹੋਣਾ ਚਾਹੀਦਾ, ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋਣੀ ਦੇਣੀ ਚਾਹੀਦੀ। ਲੇਕਿਨ ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਰਜਿਸਟਰਾਰ ਆਫਿਸ ਹੈ, ਰਜਿਸਟਰੀਆਂ ਜਿਹੜੀਆਂ ਇੱਥੇ ਸ਼ੁਰੂ ਹੋ ਚੁੱਕੀਆਂ, ਤਹਿਸੀਲਦਾਰ ਸਾਹਿਬ ਬੈਠੇ ਆ, ਸਾਰਾ ਸਟਾਫ ਜਿਹੜਾ ਇੱਥੇ ਬੈਠ ਚੁੱਕਾ ਹੈ। ਕਿਉਂਕਿ ਡੀ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਦਾ ਵੀ ਕਹਿਣਾ ਸੀਗਾ ਕਿ ਨਹੀਂ ਤੇ ਅਸੀਂ ਅਲਟਰਨੇਟ ਲਗਾਵਾਂਗੇ, ਕਿਉਂਕਿ ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾਏਗੀ, ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਹੋਣ ਦਿੱਤੀ ਜਾਏਗੀ। ਜਿਸ ਤੋਂ ਬਾਅਦ ਅੱਜ ਮੋਗਾ ਦੇ ਵਿੱਚ ਜਿਹੜਾ ਹੈ ਤਹਿਸੀਲ ਦਫ਼ਤਰ ਦੇ ਵਿੱਚ ਕੰਮਕਾਜ ਸ਼ੁਰੂ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਇਹ ਉਸੇ ਦਫ਼ਤਰ ਦੀਆਂ ਤਸਵੀਰਾਂ ਜਿਹੜੀਆਂ ਸਵੇਰ ਤੁਹਾਨੂੰ ਦਿਖਾਈਆਂ ਸੀ, ਜਿੱਥੇ ਕਿ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਸੀਗਾ ਔਰ ਕੁੰਡੇ ਲੱਗੇ ਹੋਏ ਸੀਗੇ। ਲੇਕਿਨ ਹੁਣ ਦੁਪਹਿਰ ਤੋਂ ਬਾਅਦ ਤਸਵੀਰਾਂ ਇਹ ਹੈ ਕਿ ਇੱਥੇ ਕੰਮਕਾਜ ਸ਼ੁਰੂ ਹੋ ਗਿਆ। ਇੱਥੇ ਕੁਝ ਲੋਕ ਆਏ ਨੇ ਕੰਮ ਕਰਾਉਣ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਵੀਰ, ਤੁਸੀਂ ਕੰਮ ਕਰਾਉਣ ਆਏ ਸੀਗੇ ਇੱਥੇ?
ਹਾਂਜੀ ਵੀਰੇ, ਕੰਮ ਵਸੀਅਤ ਕਰਾਉਣੀ ਸੀ ਜੀ।
ਕੀ ਕੰਮ ਕਰਾਉਣ ਆਏ ਸੀਗੇ? ਤਹਿਸੀਲਦਾਰ ਸਾਹਿਬ ਬੈਠੇ ਆ, ਕੰਮ ਹੋ ਗਿਆ ਤੁਹਾਡਾ?
ਹਾਂਜੀ, ਕੰਮ।
ਕੱਲ੍ਹ ਦੀ ਹੜਤਾਲ ਚੱਲ ਰਹੀ ਸੀਗੀ, ਕੁਝ ਜਾਣਕਾਰੀ ਸੀਗੀ ਵੀ ਅੱਜ ਕੰਮ ਹੋਊਗਾ ਕਿ ਨਹੀਂ ਹੋਊਗਾ?
ਨਹੀਂ, ਜਾਣਕਾਰੀ ਨਹੀਂ ਸਰ।
ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ?
ਨਹੀਂ, ਕੋਈ ਨਹੀਂ ਵੀਰੇ, ਸਹੀ ਵਧੀਆ ਹੋ ਗਿਆ, ਵਧੀਆ ਕੰਮ।
ਕੋਈ ਸਮੱਸਿਆ ਨਹੀਂ। ਮਾਤਾ ਜੀ, ਤੁਸੀਂ ਵੀ ਕੰਮ ਕਰਾਉਣ ਆਏ ਸੀ?
ਹਾਂਜੀ ਹਾਂਜੀ ਹਾਂਜੀ।
ਕੀ ਕੰਮ ਆਏ ਸੀਗੇ?
ਰਸੀਦ।
ਰਸੀਦ ਕਰਾਉਣ ਆਏ ਸੀਗੇ ਤੇ ਬੈਠੇ ਤਹਿਸੀਲਦਾਰ ਸਾਹਿਬ, ਹੋ ਗਿਆ ਕੰਮ?
ਹਾਂਜੀ, ਹੋ ਗਿਆ, ਹੋ ਗਿਆ।
ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਕੋਈ ਦਿੱਕਤ।
ਕੋਈ ਦਿੱਕਤ ਨਹੀਂ ਆਈ। ਇਹ ਲੋਕ ਨੇ ਜਿਹੜੇ ਇੱਥੇ ਅੱਜ ਤਹਿਸੀਲ ਦਫ਼ਤਰ ਦੇ ਵਿੱਚ ਕੰਮ ਕਰਾਉਣ ਆਏ ਨੇ, ਲੇਕਿਨ ਪਰੇਸ਼ਾਨੀ ਇਹਨਾਂ ਨੂੰ ਕੋਈ ਨਹੀਂ ਹੈ ਕਿਉਂਕਿ ਕੱਲ੍ਹ ਦੀ ਜਿਹੜੀ ਹੜਤਾਲ ਦੱਸੀ ਜਾ ਰਹੀ ਸੀ, ਅੱਜ ਉਹ ਕੰਮ ਘਰ ਜਿਹੜਾ ਚਾਲੂ ਹੋ ਗਿਆ, ਕਿਉਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਡੀਸਾ ਵੱਲੋਂ ਵੀ ਆਦੇਸ਼ ਦਿੱਤੇ ਗਏ ਨੇ ਕਿ ਅਗਰ ਕੋਈ ਅਧਿਕਾਰੀ ਸੀਟ ਤੇ ਨਹੀਂ ਬੈਠੇਗਾ ਤਾਂ ਉਹਦਾ ਅਲਟਰਨੇਟ ਜ਼ਰੂਰ ਲਗਾਇਆ ਜਾਏਗਾ। ਲੇਕਿਨ ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਤਸਵੀਰਾਂ ਜਿਹੜੀਆਂ ਨਜ਼ਰ ਆ ਰਹੀਆਂ, ਉੱਥੇ ਕੀ ਰਜਿਸਟਰਾਰ ਆਫਿਸ ਦੇ ਵਿੱਚ ਜਿੱਥੇ ਰਜਿਸਟਰੀਆਂ ਹੁੰਦੀਆਂ, ਤਹਿਸੀਲਦਾਰ ਸਾਹਿਬ ਵੀ ਬੈਠੇ ਨੇ ਔਰ ਬਾਕੀ ਸਟਾਫ ਵੀ ਬੈਠਾ ਔਰ ਜਿਹੜਾ ਕੰਮ
ਤਾਂ ਮੋਗਾ ਦੇ ਵਿੱਚ ਤਹਿਸੀਲਦਾਰ ਵਾਪਸ ਕੰਮ ਤੇ ਜ਼ਰੂਰ ਪਰਤੇ ਨੇ ਤੇ ਇਸ ਦੇ ਨਾਲ ਹੀ ਮੋਹਾਲੀ ਤਹਿਸੀਲ ਦੇ ਵਿੱਚ ਵੀ ਡਿਊਟੀ ਤੇ ਪਰਤੇ ਨੇ ਤਹਿਸੀਲਦਾਰ। ਤਾਂ ਮੋਹਾਲੀ ਤੇ ਮੋਗਾ ਦੇ ਵਿੱਚ ਤਹਿਸੀਲਦਾਰ ਜ਼ਰੂਰ ਆਪੋ ਆਪਣੀ ਡਿਊਟੀ ਤੇ ਪਰਤ ਆਏ ਨੇ, ਕੰਮਕਾਰ ਸ਼ੁਰੂ ਹੋ ਗਿਆ। ਮੋਹਾਲੀ ਤਹਿਸੀਲ ਦੇ ਵਿੱਚ ਵੀ ਰਜਿਸਟਰੀਆਂ ਦਾ ਕੰਮ ਸ਼ੁਰੂ ਹੋਇਆ, ਪੂਰਾ ਸਟਾਫ ਵੀ ਤਹਿਸੀਲ ਦੇ ਵਿੱਚ ਮੌਜੂਦ ਹੈ। ਤੇ ਉਧਰ ਮੋਗਾ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੋਗਾ ਦੇ ਵਿੱਚ ਵੀ ਤਹਿਸੀਲਦਾਰ ਕੰਮ ਤੇ ਪਰਤੇ ਨੇ ਤੇ CM Mann ਦੀ ਚੇਤਾਵਨੀ ਦਾ ਵੱਡਾ ਅਸਰ ਇੱਥੇ ਦੇਖਣ ਨੂੰ ਮਿਲਿਆ। ਹਾਲਾਂਕਿ ਕਈ ਥਾਵਾਂ ਤੇ ਹਾਲੇ ਵੀ ਹਾਲਾਤ ਜਿਉਂ ਦੇ ਤਿਉਂ ਬਣੇ ਹੋਏ ਨੇ। ਹਾਲੇ ਵੀ ਸਮੂਹਿਕ ਛੁੱਟੀ ਤੇ ਗਏ ਤਹਿਸੀਲਦਾਰ ਕੰਮ ਤੇ ਨਹੀਂ ਪਰਤੇ, ਜਿਸ ਕਾਰਨ ਆਮ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਪਰ ਕਈ ਥਾਵਾਂ ਤੇ ਜ਼ਰੂਰ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਮੋਗਾ ਤੇ ਮੋਹਾਲੀ ਦੇ ਵਿੱਚ ਕੁਝ ਤਸਵੀਰਾਂ ਇਸ ਤਰ੍ਹਾਂ ਦੀਆਂ ਸਾਹਮਣੇ ਆਈਆਂ ਨੇ ਜਿੱਥੇ ਤਹਿਸੀਲਦਾਰ ਆਪਣੇ ਕੰਮ ਤੇ ਵਾਪਸ ਪਰਤ ਆਏ ਨੇ, ਰਜਿਸਟਰੀਆਂ ਆਮ ਵਾਂਗ ਹੋਣ ਲੱਗ ਪਈਆਂ ਨੇ। ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ ਕੁਝ ਅਧਿਕਾਰੀਆਂ ਦੇ ਖਿਲਾਫ, ਜਿਸ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਹੈ ਤਹਿਸੀਲਦਾਰਾਂ ਦੇ ਵੱਲੋਂ, ਐਸੋਸੀਏਸ਼ਨ ਦੇ ਵੱਲੋਂ, ਤੇ ਸਮੂਹਿਕ ਛੁੱਟੀ ਤੇ ਚਲੇ ਗਏ ਤਹਿਸੀਲਦਾਰ, ਜਿਸ ਤੋਂ ਬਾਅਦ CM Mann ਐਕਸ਼ਨ ਦੇ ਵਿੱਚ ਨਜ਼ਰ ਆਏ। ਕਈ ਤਹਿਸੀਲਾਂ ਦਾ ਉਹਨਾਂ ਦੇ ਵੱਲੋਂ ਦੌਰਾ ਕੀਤਾ ਗਿਆ। ਇਸ ਦੇ ਨਾਲ ਹੀ ਚੇਤਾਵਨੀ ਵੀ ਦੇ ਦਿੱਤੀ ਗਈ ਕਿ ਤੁਸੀਂ ਛੁੱਟੀ ਤੇ ਤਾਂ ਗਏ ਹੋ, ਤੁਹਾਨੂੰ ਛੁੱਟੀ ਮੁਬਾਰਕ, ਪਰ ਹੁਣ ਕੰਮ ਤੇ ਅਸੀਂ ਕਿੱਥੇ ਲਾਵਾਂਗੇ ਇਹ ਅਸੀਂ ਦੇਖਾਂਗੇ, ਲੋਕ ਦੇਖਣਗੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਚੇਤਾਵਨੀ ਦੇ ਦਿੱਤੀ ਕਿ ਜੇਕਰ ਸ਼ਾਮ 5 ਵਜੇ ਤੋਂ ਪਹਿਲਾਂ ਪਹਿਲਾਂ ਤਹਿਸੀਲਾਂ ਦੇ ਵਿੱਚ ਤਹਿਸੀਲਦਾਰ ਵਾਪਸ ਨਾ ਆਏ ਤਾਂ ਸਸਪੈਂਡ ਕਰ ਦਿੱਤੇ ਜਾਣਗੇ। ਹਾਲਾਂਕਿ ਕਿੰਨਾ ਅਸਰ CM Mann ਦੀ ਇਸ ਚੇਤਾਵਨੀ ਦਾ ਹੁੰਦਾ ਹੈ ਦੇਖਣਾ ਹੋਏਗਾ। ਕਾਊਂਟਡਾਊਨ ਜਾਰੀ ਹੈ, ਥੋੜੀ ਦੇਰ ਦੇ ਵਿੱਚ ਇਹ ਸਮਾਂ ਸਮਾਪਤ ਹੋਣ ਵਾਲਾ ਹੈ, ਪਰ ਮੋਹਾਲੀ ਤੇ ਮੋਗਾ ਦੇ ਵਿੱਚ ਇਸ ਦਾ ਜ਼ਰੂਰ ਅਸਰ ਦੇਖਣ ਨੂੰ ਮਿਲਿਆ, ਜਿੱਥੇ ਤਹਿਸੀਲਦਾਰ ਵਾਪਸ ਕੰਮ ਤੇ ਪਰਤੇ ਨੇ। ਮੋਹਾਲੀ ਤਹਿਸੀਲ ਦੇ ਵਿੱਚ ਤਹਿਸੀਲਦਾਰ ਕੰਮ ਤੇ ਪਰਤੇ ਨੇ ਤੇ ਮੋਗਾ ਦੇ ਵਿੱਚ ਵੀ ਰਜਿਸਟਰੀਆਂ ਦਾ ਕੰਮ ਸ਼ੁਰੂ ਹੋਇਆ ਹੈ। ਪਰ ਬਹੁਤ ਸਾਰੇ ਥਾਂ ਅਜਿਹੇ ਨੇ ਜਿੱਥੇ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਨ੍ਹਾਂ ਨੇ ਡੇਟ ਲਈ ਸੀ ਰਜਿਸਟਰੀ ਦੇ ਲਈ, ਅਤੇ ਬਹੁਤ ਸਾਰੇ ਲੋਕ ਬਾਹਰੋਂ ਵੀ ਆਉਂਦੇ ਨੇ ਆਪਣੇ ਕੰਮਕਾਰ ਕਰਵਾਉਣ ਦੇ ਲਈ, ਉਹਨਾਂ ਨੂੰ ਵੀ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਵੱਖ-ਵੱਖ ਥਾਵਾਂ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।